ਕੱਲਾ ਨੀਂਹ ਪੱਥਰ ਨਹੀਂ ਰੱਖਿਆ, ਅੱਜ ਕੰਮ ਸ਼ੁਰੂ ਕਰਾਇਆ ਨਾਲ ਦੀ ਨਾਲ। ਇਹ ਡਿਚ ਡਰੇਨ ਪਿਛਲੇ ਲੰਬੇ ਸਮੇਂ ਤੋਂ ਪੈਂਤੀ ਚਾਲੀ ਸਾਲਾਂ ਤੋਂ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਸਿਰਦਰਦੀ ਸੀ। ਇਹ ਸਾਰਾ ਗੰਦ ਇਹਦੇ 'ਚ ਹਮੇਸ਼ਾ ਜਮ੍ਹਾਂ ਰਹਿੰਦਾ ਸੀ ਅਤੇ ਸਾਡੀ ਇਹ ਪੰਦਰਾਂ ਨੰਬਰ ਵਾਰਡ ਹੈ ਜਿਹੜਾ ਸਲੱਮ ਬਸਤੀ ਜਿਹਨੂੰ ਕਹਿ ਦਿੰਦੇ ਹਾਂ, ਅਤੇ ਗਰੀਬ ਤਬਕੇ ਦੇ ਲੋਕ ਇਹਦੇ 'ਚ ਰਹਿੰਦੇ ਸੀ ਅਤੇ ਇੱਥੇ ਹੀ ਵੱਡਾ ਇਹ ਬਿਮਾਰੀਆਂ ਦਾ ਕਾਰਨ ਸੀ ਇਹ ਜਿਹੜੀ ਡਿਚ ਡਰੇਨ ਆ, ਕਿਉਂਕਿ ਹਰ ਸਮੇਂ ਗੰਦ ਭਰਿਆ ਰਹਿੰਦਾ ਸੀ। ਅਤੇ ਇਹਨਾਂ ਲੋਕਾਂ ਦੀ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਕਿ ਇਹਨੂੰ ਜਾਂ ਤਾਂ ਕਵਰ ਕਰ ਦਿੱਤਾ ਜਾਵੇ ਜਾਂ ਸਫਾਈ ਕਰ ਦਿੱਤੀ ਜਾਵੇ। ਜੇ ਸਫਾਈ ਕਰਦੇ ਸੀ ਤਾਂ ਸਫਾਈ ਕੋਈ ਬਾਹਲੀ ਦੇਰ ਨਹੀਂ ਰਹਿੰਦੀ ਸੀ। ਸੋ ਇੱਕ ਸਮੱਸਿਆ ਸੀ, ਇਹ ਸ਼ਹਿਰ ਦੀ ਸਮੱਸਿਆ ਸੀ, ਇਕੱਲੀ ਪੰਦਰਾਂ ਨੰਬਰ ਵਾਰਡ ਤੱਕ ਨਹੀਂ, ਕਿਉਂਕਿ ਇਹ ਘੁੰਮ ਘੁਮਾ ਕੇ ਕਰੀਬ ਤਿੰਨ ਕਿਲੋਮੀਟਰ ਸ਼ਹਿਰ ਦੇ ਅੰਦਰ ਅੰਦਰ ਕਈ ਚੰਗੀਆਂ ਕਲੋਨੀਆਂ ਦੇ ਵਿੱਚ ਦੀ ਵੀ ਲੰਘਦੀ ਸੀ ਇਹ। ਸੋ ਅੱਜ ਅਸੀਂ ਇਸ ਡਿਚ ਡਰੇਨ ਨੂੰ ਕਵਰ ਕਰਨ ਦਾ, ਲੋਕਾਂ ਨੂੰ ਰਾਹਤ ਦੇਣ ਦਾ ਅੱਜ ਇਹ ਕੰਮ ਸ਼ੁਰੂ ਕੀਤਾ ਹੈ। ਪੰਦਰਾਂ ਕਰੋੜ ਪੰਦਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਡਰੇਨ ਹੈ ਜਿਹੜੀ ਪਾਈਪਾਂ ਦੇ ਰਾਹੀਂ ਸਾਢੇ ਚਾਰ ਫੁੱਟ ਜਿਹੜਾ ਦਾਇਰੇ ਦੀਆਂ ਪਾਈਪਾਂ, ਵੱਡੀਆਂ ਪਾਈਪਾਂ ਇਹਦੇ 'ਚ ਪੈਣਗੀਆਂ, ਦੋ ਦੋ ਪਾਈਪਾਂ
ਪੈਰਲਲ ਜੀ,
ਤਾਂ ਕਿ ਕਿਸੇ ਵੀ, ਹਾਲਾਂਕਿ ਇਹ ਜਿਹੜੀ ਡਰੇਨ ਦੀ ਚੌੜਾਈ ਦੇ ਮੁਤਾਬਕ ਦੋ ਇਸ ਲਈ ਪਾਈਆਂ ਨੇ ਕਿ ਕਿਤੇ ਹੜ੍ਹਾਂ ਦਾ ਵੀ ਪਾਣੀ ਆ ਜਾਵੇ ਤਾਂ ਕਿਤੇ ਦਿੱਕਤ ਨਾ ਹੋਵੇ। ਸੋ ਇਹ ਪੰਦਰਾਂ ਕਰੋੜ ਪੰਦਰਾਂ ਲੱਖ ਦੀ ਲਾਗਤ ਸੀ ਅਤੇ ਇਕੱਤੀ ਮਾਰਚ ਤੋਂ ਪਹਿਲਾਂ ਇਹਨੂੰ ਕੰਪਲੀਟ ਕੀਤਾ ਜਾਊਗਾ। ਅਤੇ ਇਸ ਦੇ ਉੱਪਰਲੇ ਪਾਸੇ ਬਾਈ ਫੁੱਟ ਜੋ ਇਸ ਦੀ ਚੌੜਾਈ ਹੈ, ਉਸ ਚੌੜਾਈ ਦੇ ਵਿੱਚ ਦੋਨੇ ਪਾਸੇ ਰੇਲਿੰਗ ਲਾਈ ਜਾਊਗੀ ਅਤੇ ਵਿਚਾਲੇ ਜੋ ਬਾਈ ਫੁੱਟ ਜਗ੍ਹਾ ਬਚ ਗਈ, ਵਿਚਾਲੇ ਜਾਂ ਇੱਕ ਸਾਈਡ 'ਤੇ ਅੱਠ ਤੋਂ ਦਸ ਫੁੱਟ ਤੱਕ ਇੰਟਰਲੋਕ ਟਾਈਲਾਂ ਸਾਰੇ ਲੱਗਣਗੀਆਂ ਅਤੇ ਦਰਖਤ ਲੱਗਣਗੇ, ਪੌਦੇ ਲੱਗਣਗੇ। ਉਹ ਸਾਰਾ ਅਸੀਂ ਅਰੇਂਜਮੈਂਟ ਪਹਿਲਾਂ ਵਿੱਚ ਕੀਤਾ, ਮੇਨਟੇਨੈਂਸ ਦਾ ਵੀ ਕੀਤਾ। ਸੋ ਇੱਕ ਤਾਂ ਇਹ ਰਾਹਤ ਲੋਕਾਂ ਨੂੰ ਗੰਦਗੀ ਤੋਂ ਮਿਲ ਜੂਗੀ ਅਤੇ ਦੂਜਾ ਇੱਕ ਸੈਰਗਾਹ ਬਣ ਜੇਗੀ। ਇਹ ਤਿੰਨ ਕਿਲੋਮੀਟਰ ਦੀ ਲੋਕਾਂ ਨੂੰ ਸੈਰ ਕਰਨ ਦੇ ਲਈ ਵੀ ਇੱਕ ਵੱਡਾ ਸ਼ਹਿਰ ਦੇ ਵਿੱਚ ਜਿਹੜੀ ਜਗ੍ਹਾ ਨਹੀਂ ਸੀ ਕੋਈ, ਉਹ ਵੀ ਬਣ ਜੇਗੀ। ਸੋ ਪਹਿਲਾਂ ਅਸੀਂ ਇਹਨੂੰ ਹਨੂੰਮਾਨ ਮੰਦਿਰ ਤੱਕ ਲੈ ਕੇ ਗਏ ਸੀ, ਫਿਰ ਅੱਗੇ ਡੇਰਾ ਸੱਚਾ ਸੌਦਾ ਉਹਨਾਂ ਦੀ ਮੰਗ ਸੀ, ਫਿਰ ਅਸੀਂ ਹੋਰ ਅੱਗੇ ਲੈ ਕੇ ਗਏ ਹਾਂ। ਸੋ ਹੁਣ ਤਿੰਨ ਕਿਲੋਮੀਟਰ ਦਾ ਜਿਹੜਾ ਹੈ ਇਸ ਦੀ ਲੰਬਾਈ ਹੈ।
ਤੇ ਹਲਕੇ ਦੇ ਵਿੱਚ ਵੀ ਵੱਖ-ਵੱਖ ਕੰਮ ਹੋ ਰਹੇ ਨੇ ਜੀ। ਅੱਜ ਅੱਜ ਤੁਸੀਂ ਨੀਂਹ ਪੱਥਰ ਰੱਖਣੇ ਨੇ ਬਹੁਤ ਪੁਲਾਂ ਦੇ, ਉਹਦੇ ਬਾਰੇ ਵੀ ਦੱਸ ਦਿਓ।
ਦੇਖੋ, ਹਲਕੇ ਦੇ ਵਿੱਚ ਕੰਮ ਜੰਗੀ ਪੱਧਰ 'ਤੇ ਹੋ ਰਹੇ ਨੇ।
ਅੱਜ ਕਈ ਪੁਲ ਬਣਨੇ ਨੇ, ਉਹਨਾਂ ਦਾ ਨੀਂਹ ਪੱਥਰ ਰੱਖਣਾ, ਸੜਕ ਹੈ ਜਿਹੜੀ ਅਠਾਰਾਂ ਫੁੱਟ ਚੌੜੀ ਕਰਨੀ ਹੈ ਕੋਟੜਾ ਆਲਮਪੁਰ ਅਲੀਸ਼ੇਰ, ਇਹ ਲੰਬੇ ਸਮੇਂ ਤੋਂ ਮੰਗ ਸੀ। ਉੱਥੇ ਜਦੋਂ ਆਲਮਪੁਰ ਤੋਂ ਅਲੀਸ਼ੇਰ ਨੂੰ ਜਾਂਦੇ ਤਾਂ ਸਿਰਫ ਸੜਕ ਨਾ ਚੌੜੀ ਹੋਣ ਕਰਕੇ ਉੱਥੇ ਬੱਸ ਨਹੀਂ ਜਾਂਦੀ ਸੀ, ਕਿਉਂਕਿ ਬੱਸ ਦਾ ਉੱਤੇ ਦੂਜੇ ਪਾਸੇ ਸੜਕ ਦੇ ਕੋਈ ਬਰਮ ਨਹੀਂ ਸੀ, ਕੁਛ ਨਹੀਂ ਸੀ। ਸੋ ਉਹ ਅੱਜ ਅਸੀਂ ਅਠਾਰਾਂ ਫੁੱਟੀ ਚੌੜੀ ਸ਼ੁਰੂ ਕਰਾ ਰਹੇ ਹਾਂ ਕੰਮ। ਸੋ ਅੱਜ ਅੱਠ ਕੰਮ ਹੈ ਜਿਹੜੇ ਉਹ ਹਲਕੇ ਦੇ ਵਿੱਚ।
ਮਾਸਟਰ ਜੀ, ਕੀ ਨਾਮ ਹੈ ਤੁਹਾਡਾ?
ਮਾਸਟਰ ਰਮੇਸ਼ ਗੋਇਲ ਜੀ।
ਮਾਸਟਰ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਡਿਚ ਡਰੇਨ ਦਾ ਜਿਹੜਾ ਉਦਘਾ- ਅਹ ਕੰਮ ਸ਼ੁਰੂ ਕਰਵਾਇਆ ਮੰਤਰੀ ਸਾਹਿਬ ਨੇ?
ਬਹੁਤ ਵਧੀਆ ਕੰਮ ਹੋਇਆ ਜੀ, ਇਹ ਬਹੁਤ ਵਧੀਆ ਕੰਮ ਆ। ਪਹਿਲਾਂ ਤਾਂ ਅਸੀਂ ਇਹੀ ਗੱਲ ਕਰਨ ਲੱਗ ਰਹੇ ਸੀ ਜੀ ਹੁਣ ਵੀ ਪਹਿਲਾਂ ਤਾਂ ਊਂ ਮਜ਼ਾਕ ਦੇ ਵਿੱਚ ਇਹਨੂੰ ਸਤਾਰਾਂ ਸੈਕਟਰ ਕਹਿੰਦੇ ਸੀਗੇ, ਹੁਣ ਇਹ ਅਸਲੀ ਵਾਲੇ ਦਾ ਸਤਾਰਾਂ ਸੈਕਟਰ ਬਣ ਜੂਗਾ ਜੀ। ਇਹ ਸਾਰੇ ਸ਼ਹਿਰ ਦਾ ਨਰਕ ਨਿਕਲ ਜੂਗਾ ਜੀ, ਸਾਰੇ ਪਾਣੀ ਦੀ ਸਮੱਸਿਆ ਖਤਮ ਹੋ ਜੂਗੀ ਜੀ, ਗੰਦ ਨਿਕਲ ਜੂਗਾ ਜੀ।
ਲੋਕਾਂ ਲਈ ਕਿੰਨੀ ਕਿੰਨੀ ਕੁ ਖੁਸ਼ੀ ਹੈ, ਕਿਉਂਕਿ ਸ਼ਹਿਰ ਦੇ ਵਿੱਚ ਪੈਦਲ ਜਾਣ ਲਈ ਸ਼ਹਿਰ ਵਾਲਾ ਇੱਕ ਵਾਕਿੰਗ ਦਾ?
ਖੁਸ਼ੀ ਦਾ ਤਾਂ ਜੀ ਆਹ ਇਕੱਠ ਦੇਖ ਕੇ ਪਤਾ ਲੱਗਦਾ ਵੀ ਕਿੰਨਾ ਵਧੀਆ ਲੱਗ ਰਿਹਾ ਲੋਕਾਂ ਨੂੰ ਜਿਹੜੇ ਇੰਨਾ ਇਕੱਠ ਹੋਇਆ ਹੈ, ਆਏ ਨੇਗੇ। ਸਾਰੇ ਸ਼ਹਿਰ ਦੇ ਵਿੱਚ ਪੂਰੀ ਖੁਸ਼ੀ ਦੀ ਲਹਿਰ ਹੈ ਜੀ ਵੀ।